ਦਰਦ ਨਿਵਾਰਕ ਨੁਸਖਾ ਹੈਗਾ ਜੀ ਇਹ। ਦਰਦ ਬਾਡੀ ਦੇ ਵਿੱਚ ਕਿਤੇ ਵੀ ਇਨਫਲਾਮੇਸ਼ਨ ਕਰਕੇ ਹੁੰਦਾ, ਕਿਤੇ ਵੀ ਆਪਣਾ ਮਸਲ ਹੈ ਜਿਹੜਾ ਉਹ ਸਵੈਲ ਹੋਇਆ ਹੁੰਦਾ, ਸੋਜਾ ਆ ਗਿਆ ਪੰਜਾਬੀ 'ਚ।
ਸੋਜਾ ਆ ਗਿਆ।
ਅਸੀਂ ਭੱਜੇ ਭੱਜੇ ਡਾਕਟਰ ਦੇ ਕੋਲ ਜਾਂਦੇ ਹਾਂ, ਡਾਕਟਰਾਂ ਨੇ ਵਿਚਾਰਿਆਂ ਨੇ ਮਸ਼ੀ ਮਹਿੰਗੀਆਂ ਮਸ਼ੀਨਾਂ ਬੈਂਕਾਂ ਤੋਂ ਲੋਨ ਲੈ ਲੈ ਕੇ ਲਈਆਂ, ਉਹ ਵਿਚਾਰਿਆਂ ਨੇ ਕਿੱਥੋਂ ਪੂਰੇ ਕਰਨੇ ਨੇ।
ਹੂੰ
ਜਦੋਂ ਆਪਰੇਸ਼ਨ ਨਹੀਂ ਸੀ ਹੁੰਦੇ, ਜਦੋਂ ਗੋਡੇ ਨਹੀਂ ਸੀ ਬਦਲੇ ਜਾਂਦੇ, ਉਦੋਂ ਲੋਕੀ ਕੀ ਕਰਦੇ ਸੀ ਫਿਰ?
ਹੂੰ ਹੂੰ
ਦਰਦ ਦਰਦ ਨਾਲ ਮਰ ਜਾਂਦੇ ਸੀ। ਆਪਣਾ ਜਿਹੜਾ ਲਾਈਫ ਸਟਾਈਲ ਡਿਸਆਰਡਰ ਹੈ ਨਾ, ਉਹੀ ਮੈਟਰ ਕਰਦਾ ਵੀ ਆਪਾਂ ਲੋੜ ਤੋਂ ਵੱਧ ਸੋਹਲ ਹੋ ਗਏ। ਜਿਹੜੇ ਆਪਣੇ ਕੰਮ ਹੱਥੀਂ ਲੇਡੀਜ਼ ਭੁੰਜੇ ਬਹਿ ਕੇ ਆਪਣੇ ਪੋਚੇ ਮਾਰਦੇ ਸੀ, ਵਰਕਆਊਟ ਬਹੁਤ ਹੁੰਦਾ ਸੀ, ਜਿਹੜੇ ਬੰਦੇ ਸੀ ਉਹ ਸਾਈਕਲ 'ਤੇ ਖੇਤ ਜਾਂਦੇ ਸੀ।
ਹੂੰ ਹੂੰ
ਅੱਜ ਦੀ ਡੇਟ 'ਚ ਕਿਸੇ ਨੂੰ ਕਹੋ ਵੀ ਭਾਈ ਤੂੰ ਵਾਕ ਕਰ, ਉਹ ਕਹਿੰਦਾ ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ। ਟਾਈਮ ਤੇ ਫਿਰ ਆਪਣੇ ਆਪ ਰੱਬ ਕੱਢ ਦਿੰਦਾ ਨਾ ਬੰਦੇ ਦਾ, ਵੀ ਜਦੋਂ ਉਹ ਕਹਿੰਦਾ ਜੀ ਮੇਰੇ ਤੋਂ ਤਾਂ ਉੱਠਿਆ ਵੀ ਨਹੀਂ ਜਾਂਦਾ, ਹਾਏ ਤੌਬਾ ਹਾਏ ਤੌਬਾ ਤੋਂ ਇਲਾਵਾ ਕੋਈ ਗੱਲ ਮੂੰਹ ਚੋਂ ਨਿਕਲਦੀ ਨਹੀਂ।
ਹੂੰ
ਜੇ ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਓ, ਥੋੜ੍ਹਾ ਜਿਹਾ ਵਰਕਆਊਟ ਕਰ ਲਓ, ਜਿੱਦਾਂ ਆਪਣੇ ਬਾਹਰਲੇ ਵੀਰ ਨੇ, ਉਹਨਾਂ ਦੇ ਕੋਲ ਇੰਨੇ ਜਿਹੜੇ ਆਪਣੇ ਸਰਵੈਂਟ ਨਹੀਂ ਹੈਗੇ ਜਾਂ ਕੰਮ ਹੈ ਜਿਹਨੂੰ ਕਹੀਦਾ ਜਾਂ ਸੀਰੀ ਨਹੀਂ ਹੈਗੇ, ਉਹ ਆਪਣਾ ਕੰਮ ਵਿਚਾਰੇ ਆਪ ਕਰਦੇ ਸਾਰਾ, ਬੜੇ ਮਿਹਨਤੀ ਨੇ ਸਾਡੇ ਭਰਾ ਐਨ ਆਰ ਆਈ। ਉਹਨਾਂ ਨੂੰ ਥੋੜ੍ਹੀ ਜਿਹੀ ਨਾ ਐਨ ਆਰ ਆਈ ਜਿਹੜਾ ਸਮਾਜ ਹੈ ਆਪਣਾ, ਉਹਨਾਂ ਨੂੰ ਇੱਕ ਥੋੜ੍ਹੀ ਜਿਹੀ ਮੌਸਮ ਦੀ ਮਾਰ ਪੈ ਗਈ ਵਿਚਾਰਿਆਂ ਨੂੰ। ਦੇਖੋ ਜੀ, ਆਪਣੇ ਜੁਆਇੰਟਸ ਦੇ ਵਿੱਚ ਨਾ ਇੱਕ ਪਦਾਰਥ ਬਣਦਾ, ਉਹਨੂੰ ਕਾਰਟੀਲੇਜ ਕਹਿੰਦੇ ਨੇ।
ਠੀਕ ਹੈ।
ਕਾਰਟੀਲੇਜ ਨੂੰ ਆਪਾਂ ਪੰਜਾਬੀ 'ਚ ਆਸਾਨ ਭਾਸ਼ਾ 'ਚ ਗੋਡਿਆਂ ਦੀ ਗਰੀਸ ਵੀ ਕਹਿ ਦਿੰਦੇ ਹਾਂ। ਜਿਹੜੀ ਤੁਹਾਡੀ ਗੋਡਿਆਂ ਦੇ ਵਿੱਚ ਗਰੀਸ ਬਣਦੀ ਹੈ, ਉਹ ਬਣਾਉਣ ਦੀ ਪਾਵਰ ਇਹਦੇ ਵਿੱਚ ਹੈਗੀ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਬਿਲਕੁਲ ਜੀ ਬਿਲਕੁਲ, ਇਹਨੂੰ ਆਪਾਂ ਕਹਿੰਦੇ ਹਾਂ ਦਰਦ ਨਿਵਾਰਕ।
ਠੀਕ ਹੈ।
ਦਰਦ ਨਿਵਾਰਕ ਨੁਸਖਾ ਹੈਗਾ ਜੀ ਇਹ। ਦਰਦ ਬਾਡੀ ਦੇ ਵਿੱਚ ਕਿਤੇ ਵੀ ਇਨਫਲਾਮੇਸ਼ਨ ਕਰਕੇ ਹੁੰਦਾ।
ਹੂੰ
ਇਨਫਲਾਮੇਸ਼ਨ ਮੀਨਸ ਕਿਤੇ ਵੀ ਆਪਣਾ ਮਸਲ ਹੈ ਜਿਹੜਾ ਉਹ ਸਵੈਲ ਹੋਇਆ ਹੁੰਦਾ, ਸੋਜਾ ਆ ਗਿਆ ਪੰਜਾਬੀ 'ਚ।
ਸੋਜਾ ਆ ਗਿਆ। ਠੀਕ ਹੈ ਜੀ।
ਅਤੇ ਅਸੀਂ ਭੱਜੇ ਭੱਜੇ ਡਾਕਟਰ ਦੇ ਕੋਲ ਜਾਂਦੇ ਹਾਂ, ਡਾਕਟਰਾਂ ਨੇ ਵਿਚਾਰਿਆਂ ਨੇ ਮਸ਼ੀ ਮਹਿੰਗੀਆਂ ਮਸ਼ੀਨਾਂ ਬੈਂਕਾਂ ਤੋਂ ਲੋਨ ਲੈ ਲੈ ਕੇ ਲਈਆਂ, ਉਹ ਵਿਚਾਰਿਆਂ ਨੇ ਕਿੱਥੋਂ ਪੂਰੇ ਕਰਨੇ ਨੇ।
ਹੂੰ
ਹੁਣ ਮੈਨੂੰ ਇੱਕ ਗੱਲ ਦੱਸੋ ਫਰੂਕੀ ਸਾਹਿਬ, ਅੱਜ ਤੋਂ ਜ਼ਿਆਦਾ ਨਹੀਂ ਸੌ ਕੁ ਸਾਲ ਪਹਿਲਾਂ ਜਦੋਂ ਆਪਰੇਸ਼ਨ ਨਹੀਂ ਸੀ ਹੁੰਦੇ, ਜਦੋਂ ਗੋਡੇ ਨਹੀਂ ਸੀ ਬਦਲੇ ਜਾਂਦੇ, ਉਦੋਂ ਲੋਕੀ ਕੀ ਕਰਦੇ ਸੀ ਫਿਰ?
ਠੀਕ ਹੈ। ਹੂੰ ਹੂੰ
ਦਰਦ ਦਰਦ ਨਾਲ ਮਰ ਜਾਂਦੇ ਸੀ,
ਹੂੰ
ਤੜਪ ਤੜਪ ਕੇ ਮਰਦੇ ਸੀ। ਹਾਂ, ਇਹੀ ਗੱਲ ਮੈਂ ਕਰਦਾ ਪਿਆ ਵੀ ਆਪਣਾ ਜਿਹੜਾ ਲਾਈਫ ਸਟਾਈਲ ਡਿਸਆਰਡਰ ਹੈ ਨਾ, ਉਹੀ ਮੈਟਰ ਕਰਦਾ ਵੀ ਆਪਾਂ ਲੋੜ ਤੋਂ ਵੱਧ ਸੋਹਲ ਹੋ ਗਏ। ਜਿਹੜੇ ਆਪਣੇ ਕੰਮ ਹੱਥੀਂ ਲੇਡੀਜ਼ ਭੁੰਜੇ ਬਹਿ ਕੇ ਆਪਣੇ ਪੋਚੇ ਮਾਰਦੇ ਸੀ, ਵਰਕਆਊਟ ਬਹੁਤ ਹੁੰਦਾ ਸੀ, ਜਿਹੜੇ ਬੰਦੇ ਸੀ ਉਹ ਸਾਈਕਲ 'ਤੇ ਖੇਤ ਜਾਂਦੇ ਸੀ ਜਾਂ ਤੁਰ ਕੇ ਜਾਂਦੇ ਸੀ।
ਹੂੰ ਹੂੰ ਠੀਕ ਹੈ।
ਅੱਜ ਦੀ ਡੇਟ 'ਚ ਕਿਸੇ ਨੂੰ ਕਹੋ ਵੀ ਭਾਈ ਤੂੰ ਵਾਕ ਕਰ, ਉਹ ਕਹਿੰਦਾ ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ। ਟਾਈਮ ਤੇ ਫਿਰ ਆਪਣੇ ਆਪ ਰੱਬ ਕੱਢ ਦਿੰਦਾ ਨਾ ਬੰਦੇ ਦਾ, ਵੀ ਜਦੋਂ ਉਹ ਕਹਿੰਦਾ ਜੀ ਮੇਰੇ ਤੋਂ ਤਾਂ ਉੱਠਿਆ ਵੀ ਨਹੀਂ ਜਾਂਦਾ, ਹਾਏ ਤੌਬਾ ਹਾਏ ਤੌਬਾ ਤੋਂ ਇਲਾਵਾ ਕੋਈ ਗੱਲ ਮੂੰਹ ਚੋਂ ਨਿਕਲਦੀ ਨਹੀਂ।
ਹੂੰ ਹੂੰ
ਸੋ ਜੇ ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਓ, ਥੋੜ੍ਹਾ ਜਿਹਾ ਵਰਕਆਊਟ ਕਰ ਲਓ, ਜਿੱਦਾਂ ਆਪਣੇ ਬਾਹਰਲੇ ਵੀਰ ਨੇ, ਉਹਨਾਂ ਦੇ ਕੋਲ ਇੰਨੇ ਜਿਹੜੇ ਆਪਣੇ ਸਰਵੈਂਟ ਨਹੀਂ ਹੈਗੇ ਜਾਂ ਕੰਮ ਹੈ ਜਿਹਨੂੰ ਕਹੀਦਾ ਜਾਂ ਸੀਰੀ ਨਹੀਂ ਹੈਗੇ, ਉਹ ਆਪਣਾ ਕੰਮ ਵਿਚਾਰੇ ਆਪ ਕਰਦੇ ਸਾਰਾ, ਬੜੇ ਮਿਹਨਤੀ ਨੇ ਸਾਡੇ ਭਰਾ ਐਨ ਆਰ ਆਈ। ਅਤੇ ਉਹਨਾਂ ਨੂੰ ਥੋੜ੍ਹੀ ਜਿਹੀ ਨਾ ਐਨ ਆਰ ਆਈ ਜਿਹੜਾ ਸਮਾਜ ਹੈ ਆਪਣਾ, ਉਹਨਾਂ ਨੂੰ ਇੱਕ ਥੋੜ੍ਹੀ ਜਿਹੀ ਮੌਸਮ ਦੀ ਮਾਰ ਪੈ ਗਈ ਵਿਚਾਰਿਆਂ ਨੂੰ।
ਨਹੀਂ ਤੇ ਮੈਂ ਕਹਿੰਦਾ ਵਾਂ ਵੀ ਬਾਹਰ ਕੈਨੇਡਾ ਅਮਰੀਕਾ 'ਚ ਕਿਸੇ ਨੂੰ ਦਰਦ ਹੋਏ ਨਾ, ਕਿਉਂਕਿ ਉਹ ਵਿਚਾਰੇ ਕੰਮ ਬਹੁਤ ਕਰਦੇ ਨੇ।
ਠੀਕ ਹੈ ਜੀ।
ਤੇ ਉਹਨਾਂ ਨੂੰ ਵੈਦਰ ਜਿਹੜਾ ਐਕਸਟਰੀਮ ਵੈਦਰ ਹੈ ਨਾ, ਜਿੱਦਾਂ ਸਨੋ ਸਨੂ ਪੈ ਜਾਂਦੀ ਹੈ, ਉਹਦੇ ਕਰਕੇ ਵੀ ਇਨਫਲਾਮੇਸ਼ਨ ਹੋ ਜਾਂਦੀ ਹੈ, ਬਾਹਰ ਵੀ ਦਿੱਕਤ ਆ ਰਹੀ ਹੈ। ਵੈਸੇ ਦੇਖੋ ਜੀ, ਆਪਣੇ ਜੁਆਇੰਟਸ ਦੇ ਵਿੱਚ ਨਾ ਇੱਕ ਪਦਾਰਥ ਬਣਦਾ, ਉਹਨੂੰ ਕਾਰਟੀਲੇਜ ਕਹਿੰਦੇ ਨੇ।
ਠੀਕ ਹੈ ਜੀ।
ਕਾਰਟੀਲੇਜ ਨੂੰ ਆਪਾਂ ਪੰਜਾਬੀ 'ਚ ਆਸਾਨ ਭਾਸ਼ਾ 'ਚ ਗੋਡਿਆਂ ਦੀ ਗਰੀਸ ਵੀ ਕਹਿ ਦਿੰਦੇ ਹਾਂ ਦੇਸੀ ਬੰਦੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਜਿਹੜੀ ਤੁਹਾਡੀ ਗੋਡਿਆਂ ਦੇ ਵਿੱਚ ਗਰੀਸ ਬਣਦੀ ਹੈ, ਉਹ ਬਣਾਉਣ ਦੀ ਪਾਵਰ ਇਹਦੇ ਵਿੱਚ ਹੈਗੀ, ਕਿਉਂਕਿ ਉਹ ਪਾਵਰ ਹੈਗੀ ਅਲਸੀ ਦੇ ਕੋਲ।
ਠੀਕ ਹੈ।
ਅਸੀਂ ਉਹਦੇ ਵਿੱਚ ਅਲਸੀ ਪਾਈ ਹੈ, ਮੇਥੀ ਦਾਣਾ ਵੀ ਪਾਇਆ,
ਅਜਵਾਇਣ।
ਅਜਵੈਨ ਵੀ ਪਾਈ ਹੈ, ਆਪਣੀ ਹਲਦੀ ਵੀ ਪਾਈ ਹੈ, ਸੁੰਢ ਵੀ ਪਾਈ ਹੈ।
ਜੀ।
ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦਾ ਫਰੂਕੀ ਸਾਹਿਬ ਇੱਕ ਪਰਫੈਕਟ ਕੰਬੀਨੇਸ਼ਨ ਬਣਦਾ ਨਾ, ਪਰਫੈਕਟ ਕੰਬੀਨੇਸ਼ਨ ਬਣਾਉਣ ਦਾ ਮਤਲਬ ਇਹ ਵੇ ਕਿ ਤੁਹਾਡੀ ਜਿਹੜੀ ਜੁਆਇੰਟ ਦੀ ਪ੍ਰੋਬਲਮ ਹੈ, ਕਿਸੇ ਵੀ ਟਾਈਪ ਦੀ ਪ੍ਰੋਬਲਮ ਹੈ, ਚਾਹੇ ਉਹ ਇਨਫਲਾਮੇਸ਼ਨ ਹੈ, ਚਾਹੇ ਉਹ ਕਾਰਟੀਲੇਜ ਦੀ ਪ੍ਰੋਬਲਮ ਹੈ, ਚਾਹੇ ਉਹ ਹੋਰ ਵੀ ਕੋਈ ਪ੍ਰੋਬਲਮ ਹੈ, ਇਹ ਸਾਰੀਆਂ ਚੀਜ਼ਾਂ ਜਦੋਂ ਕੰਬਾਈਨ ਕਰਦੇ ਆ ਆਲ ਟੂਗੇਦਰ ਬਰਾਬਰ ਮਾਤਰਾ ਦੇ ਵਿੱਚ, ਤੁਸੀਂ ਇਹਨੂੰ ਦੱਸੀ ਹੋਈ ਵਿਧੀ ਮੁਤਾਬਕ ਬਣਾਓਗੇ, ਜਿੱਦਾਂ ਅਸੀਂ ਹੁਣ ਤੁਹਾਡੇ ਸਾਹਮਣੇ ਕੈ ਔਨ ਕੈਮਰਾ ਬਣਾਉਣ ਜਾ ਰਹੇ ਹਾਂ, ਸੱਚਮੁੱਚ ਤੁਸੀਂ ਗੱਲ ਦਾ ਯਕੀਨ ਕਰੋ, ਮੈਨੂੰ ਇੱਕ ਫੋਨ ਆਇਆ ਕੈਨੇਡਾ ਤੋਂ, ਸਰੀ ਤੋਂ, ਮਿਸਟਰ ਭੁੱਲਰ ਸੀਗੇ।
ਹੂੰ। ਹੂੰ। ਹੂੰ ਹੂੰ।
ਉਹ ਕਹਿੰਦੇ ਜੀ ਸਾਨੂੰ ਤਿੰਨ ਮਹੀਨੇ ਦੀ ਅਪੁਆਇੰਟਮੈਂਟ ਮਿਲੀ ਹੈ ਗੋਡੇ ਚੇਂਜ ਕਰਾਉਣ ਦੀ। ਇਹ ਗੱਲ ਬਿਲਕੁਲ ਸੱਚੀ ਹੈ।
ਹੂੰ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਦਾਂ ਕਰੋ ਭੁੱਲਰ ਸਾਹਿਬ, ਮੇਰੇ ਕਹਿਣ 'ਤੇ ਨਾ ਇਹ ਫਾਰਮੂਲਾ ਯੂਜ਼ ਕਰ ਲਓ। ਭੁੱਲਰ ਸਾਹਿਬ ਨੇ ਮੇਰੇ ਕਹਿਣ ਦੇ ਹਿਸਾਬ ਨਾਲ ਫਾਰਮੂਲਾ ਬਣਾਇਆ, ਇਸਤੇਮਾਲ ਕੀਤਾ, ਜਿਹੜੇ ਜਿਹੜੇ ਮੈਂ ਪਰਹੇਜ਼ ਕਹੇ ਉਹ ਪਰਹੇਜ਼ ਯੂਜ਼ ਕੀਤੇ, ਸਾਰਾ ਕੁਛ। ਇੱਕ ਅਸੀਂ ਸਪੈਸ਼ਲ ਮਲਮ ਤਿਆਰ ਕਰੀ ਦੀ ਹੈ, ਮਲਮ ਵੀ ਉਹਨਾਂ ਨੇ ਨਾਲ ਯੂਜ਼ ਕੀਤੀ। ਉਹ ਆਲ ਟੂਗੇਦਰ ਜਦੋਂ ਤੱਕ ਉਹਨਾਂ ਦਾ ਨੰਬਰ ਆਇਆ, ਇਹ ਗੱਲ ਬਿਲਕੁਲ ਹੰਡਰਡ ਪਰਸੈਂਟ ਸੱਚੀ ਹੈ, ਜਦੋਂ ਤੱਕ ਉਹਨਾਂ ਨੂੰ ਫੋਨ ਆਇਆ ਡਾਕਟਰ ਸਾਹਿਬ ਦਾ ਵੀ ਆ ਜਾਓ ਤੁਹਾਡਾ ਨੰਬਰ ਆ ਗਿਆ, ਉਹ ਕਹਿੰਦੇ ਮੈਨੂੰ ਹੋਇਆ ਹੀ ਕੁਛ ਨਹੀਂ, ਹੁਣ ਤਾਂ ਮੈਂ ਸੈਰ ਵੀ ਕਰਨੀ ਸ਼ੁਰੂ ਕਰਤੀ ਏ, ਸਾਈਕਲਿੰਗ ਕਰਨੀ ਵੀ ਸ਼ੁਰੂ ਕਰਤੀ ਏ, ਕਹਿੰਦਾ ਮੈਂ ਆਪਣੇ ਦੋਹਤਰਿਆਂ ਪੋਤਰਿਆਂ ਨਾਲ ਘੁੰਮਦਾ ਵੀ ਹਾਂ, ਮੈਨੂੰ ਕੋਈ ਪ੍ਰੋਬਲਮ ਹੀ ਨਹੀਂ, ਨਾ ਮੇਰੇ ਹਿੱਪ 'ਚ ਦਰਦ ਹੁੰਦੀ ਹੈ, ਨਾ ਮੇਰੇ ਗੋਡੇ 'ਚ ਦਰਦ ਹੁੰਦੀ।
ਹੂੰ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਜੀ ਮੈਂ ਆਪਣੀ ਉਮਰ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿੱਦਾਂ ਠੀਕ ਆ ਸੀਗਾ ਨਾ ਨੋਰਮਲ, ਗੋਡਿਆਂ 'ਚ, ਗਿੱਟਿਆਂ 'ਚ, ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਵੀ ਜੁਆਇੰਟ ਦੇ ਵਿੱਚ ਬਿਲਕੁਲ ਦਰਦ ਨਹੀਂ ਹੋ ਰਹੀ।
ਹਾਂਜੀ।
ਦੇਖੋ ਜੀ, ਇਹ ਜਿਹਨੂੰ ਅਸੀਂ ਕਹਿੰਦੇ ਏਜਿੰਗ ਪ੍ਰੋਸੈਸ, ਏਜਿੰਗ ਪ੍ਰੋਸੈਸ ਕਰਕੇ ਹੁੰਦੇ ਨੇ ਜੀ।
ਠੀਕ ਹੈ।
ਕੋਈ ਵੀ ਇੱਕ ਸਰਟਨ ਏਜ ਹੈ, ਉਹਦੇ ਤੋਂ ਬਾਅਦ ਇਹ ਜਿਹੜੀਆਂ ਚੀਜ਼ਾਂ ਹੋਣੀਆਂ ਸੁਭਾਵਿਕ ਨੇ। ਜੇ ਤੁਹਾਡੀ ਡਾਈਟ ਠੀਕ ਨਹੀਂ ਹੈਗੀ, ਤੁਹਾਨੂੰ ਜਿਹੜੇ ਵਿਟਾਮਿਨ ਮਿਨਰਲਸ ਚਾਹੀਦੇ ਨੇ ਬਾਡੀ ਨੂੰ, ਉਹ ਤੁਹਾਨੂੰ ਇਕੱਲੇ ਫੂਡ ਤੋਂ ਨਹੀਂ ਮਿਲ ਰਹੇ।
ਠੀਕ ਹੈ।
ਫੂਡ ਵੀ ਆਪਾਂ ਇਨ ਟਾਈਮ ਨਹੀਂ ਖਾ ਰਹੇ, ਜਿਹੜਾ ਫੂਡ ਆਪਾਂ ਖਾ ਰਹੇ ਹਾਂ ਉਹ ਜੰਕ ਫੂਡ ਹੈ, ਉਹਦੇ ਕਰਕੇ ਇਹ ਪ੍ਰੋਬਲਮ ਜਿਹੜੀ ਆਣੀ ਹੈ ਉਹ ਸੁਭਾਵਿਕ ਹੈ।
ਠੀਕ ਹੈ।
ਜੇ ਤੁਸੀਂ ਨੇਚਰ ਦੇ ਨਾਲ ਜੁੜੇ ਹੋਏ ਹੋ, ਜੇ ਤੁਸੀਂ ਆਯੁਰਵੇਦ ਦੇ ਨਾਲ ਜੁੜੇ ਹੋਏ ਹੋ, ਤੇ ਤੁਹਾਨੂੰ ਇਹ ਦਰਦਾਂ ਤੁਹਾਨੂੰ ਕੁਛ ਨਹੀਂ ਕਹਿਣਗੀਆਂ, ਤੁਹਾਡੇ ਲਾਗੇ ਨਹੀਂ ਲੱਗਣਗੀਆਂ। ਐਨੀ ਟਾਈਪ ਆਫ ਪੇਨ, ਮਤਲਬ ਕਿ ਦਰਦ ਦੀ ਜਿਹੜਾ ਕਹਿੰਦੇ ਨਾ ਪੰਜਾਬੀ ਦੇ ਵਿੱਚ ਵੀ ਖਾਤਮਾ, ਖਤਮ। ਦਰਦ ਤੁਹਾਡੇ ਲਾਗੇ ਤਾਗੇ ਨਹੀਂ ਆਊਗੀ, ਦਰਦ ਤੁਹਾਡੇ ਤੋਂ ਡਰ ਡਰ ਕੇ ਭੱਜੇਗੀ।
ਠੀਕ ਹੈ।
ਜੇ ਤੁਸੀਂ ਸਾਡੇ ਦੱਸੇ ਹੋਏ ਨੁਸਖੇ ਮੁਤਾਬਕ ਇਹਨੂੰ ਯੂਜ਼ ਕਰੋਗੇ ਤੇ ਤੁਸੀਂ ਸੌ ਸਾਲ ਤੱਕ ਜਵਾਨ ਰਹੋਗੇ।
ਕੀ ਬਾਤ ਹੈ।
ਇਹ ਮੈਂ ਔਨ ਰਿਕਾਰਡ ਗੱਲ ਕਰ ਰਿਹਾ, ਬਿਨਾਂ ਪੈਸੇ ਲਏ, ਬਿਨਾਂ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਕਰਕੇ, ਸਿਰਫ ਆਯੁਰਵੈਦਿਕ ਸਮਾਨ ਹੈ।
ਹੂੰ।
ਮੈਨੂੰ ਲੱਗਦਾ ਜੇ ਆਪਾਂ ਇੱਕ ਡੋਜ਼ ਦੀ ਗੱਲ ਕਰੀਏ ਤੇ ਇੱਕ ਡੇਢ ਰੁਪਈਏ ਤੋਂ ਜ਼ਿਆਦਾ ਨਹੀਂ ਬਣਨੀ।
ਕੀ ਬਾਤ ਹੈ।
ਇੱਕ ਡੇਢ ਰੁਪਈਏ ਦੇ ਵਿੱਚ ਜਿਹੜੇ ਤੁਹਾਡੀ ਜੁਆਇੰਟ ਰਿਪਲੇਸਮੈਂਟ ਹੈ, ਆਪਾਂ ਜੁਆਇੰਟ ਰਿਪਲੇਸਮੈਂਟ ਕਹਿ ਦਿੰਨੇ ਆ, ਜਿਹੜੇ ਬਜ਼ੁਰਗ ਨੂੰ ਜਾਂ ਜਿਹੜੇ ਇਨਸਾਨ ਨੂੰ ਇਹ ਗੱਲ ਪਤਾ ਲੱਗਦੀ ਨਾ ਮੇਰੇ ਗੋਡੇ ਵੱਢ ਕੇ ਨਵੇਂ ਗੋਡੇ ਲਾਣੇ ਨੇ, ਫਰੂਕੀ ਸਾਹਿਬ ਯਕੀਨ ਮੰਨੋ ਐਡਾ ਤਗੜਾ ਟਰੋਮਾ ਹੁੰਦਾ ਬੰਦੇ ਲਈ, ਸਿਰ ਦੇ ਤਾਂ ਸਾਰਾ ਕੁਝ ਘੁੰਮ ਜਾਂਦਾ ਵੀ ਪਤਾ ਨਹੀਂ ਮੈਂ ਮੁੜ ਕੇ ਤੁਰਨਾ ਜਾਂ ਨਹੀਂ ਤੁਰਨਾ, ਮੈਂ ਆਪਣੇ ਪੈਰਾਂ ਤੇ ਖੜਨਾ ਕਿ ਨਹੀਂ ਖੜਨਾ।
ਹੂੰ। ਬਿਲਕੁਲ ਠੀਕ ਗੱਲ ਹੈ। ਠੀਕ ਹੈ। ਕਈਆਂ ਦਾ ਤਾਂ ਖੜਿਆ ਵੀ ਨਹੀਂ ਜਾਂਦਾ ਜੀ ਬਾਅਦ ਚ।
ਦੇਖੋ ਜੀ, ਬਹੁਤ ਸਾਰੇ ਕੇਸ ਮੇਰੇ ਕੋਲ ਇਦਾਂ ਦੇ ਆਏ ਜਿਨ੍ਹਾਂ ਨੇ ਜੁਆਇੰਟ ਰਿਪਲੇਸਮੈਂਟ ਆਲਰੇਡੀ ਕਰਾਈ ਹੋਈ ਹੈ, ਉਹ ਹੁਣ ਵਿਚਾਰੇ ਉੱਠ ਕੇ ਪਿਸ਼ਾਬ ਕਰਨ ਦੇ ਕਾਬਲ ਨਹੀਂ ਰਹੇ।
ਹੂੰ।
ਉਹ ਕਹਿੰਦੇ ਉੱਠ ਕੇ ਹੀ ਪਿਸ਼ਾਬ ਤੇ ਕਰਨ ਚੱਲ ਜਾਂਦੇ ਆ।
ਹੂੰ।
ਮੈਂ ਕਹਿੰਦਾ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਨਿਆਮਤ ਜੇ ਪ੍ਰਮਾਤਮਾ ਦੀ ਤੁਹਾਡੇ ਸਿਰ ਦੇ ਉੱਤੇ ਕੋਈ ਬਖਸ਼ਿਸ਼ ਹੈ, ਤੇ ਜਿਹੜਾ ਬੰਦਾ ਆਪ ਉੱਠ ਕੇ ਆਪ ਪਿਸ਼ਾਬ ਕਰਨ ਚੱਲ ਜਾਂਦਾ ਨਾ, ਉਹ ਮੇਰੇ ਹਿਸਾਬ ਨਾਲ ਬੜਾ ਕਰਮਾਂ ਵਾਲਾ, ਉਹਨੂੰ ਰੱਬ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ।
ਠੀਕ ਗੱਲ ਹੈ।
ਤੇ ਜਿਹੜਾ ਬੰਦਾ ਨਹੀਂ ਜਾ ਸਕਦਾ ਉਹ ਸਮਝੋ ਵੀ ਕਿੰਨਾ ਲਾਚਾਰ ਏ, ਵੀ ਕੋਈ ਘਰੋਂ ਕੋਈ ਜੀ ਕੋਲ ਹੋਏਗਾ ਉਹ ਤਾਂ ਜਿੰਨੀ ਮਰਜ਼ੀ ਕਾਹਲੀ ਪਿਸ਼ਾਬ ਆਇਆ ਉਹ ਪਾਸ ਔਨ ਨਹੀਂ ਕਰ ਸਕਦਾ ਵਿਚਾਰਾ, ਜਾਂ ਕੱਪੜੇ ਗੰਦੇ ਹੋਏ।
ਸਹੀ ਗੱਲ ਹੈ।
ਉਹ ਹੁੰਦੀ ਹੈ ਇਨਫਲੇਮੇਸ਼ਨ, ਸੋਜਿਸ਼, ਸਟਿਫਨੈਸ।
ਠੀਕ ਹੈ। ਅੰਦਰ।
ਸਟਿਫਨੈਸ ਤੇ ਮੈਂ ਕਹਿੰਦਾ ਵਾ ਪਹਿਲੇ ਤਿੰਨ ਚਾਰ ਦਿਨਾਂ 'ਚ ਹੀ ਖਤਮ ਹੋਣੀ ਸ਼ੁਰੂ ਹੋ ਜਾਏਗੀ।
ਅੱਛਾ।
ਜਿਹੜਾ ਬੰਦਾ ਕਹਿੰਦਾ ਨਾ ਸਰੀਰ ਆਕੜਿਆ ਆਕੜਿਆ ਜਿਹਾ ਰਹਿੰਦਾ, ਉਹ ਪਹਿਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਉਹ ਕਹਿਣਗੇ ਵੀ ਬਹੁਤ ਰਿਲੀਫ ਮਿਲਣਾ ਸ਼ੁਰੂ ਹੋ ਗਿਆ।
ਕੀ ਬਾਤ ਹੈ, ਕੀ ਬਾਤ ਹੈ।
ਮੈਨੂੰ ਬਹੁਤ ਸਾਰੇ ਪੇਸ਼ੈਂਟਾਂ ਤੇ ਜਿਨ੍ਹਾਂ ਜਿਨ੍ਹਾਂ ਨੇ ਯੂਜ਼ ਕੀਤਾ, ਇਹ ਫਾਰਮੂਲਾ ਸਾਡਾ ਅੱਜ ਦਾ ਨਹੀਂ ਹੈਗਾ, ਇਹ ਸਾਡੇ ਫਾਦਰ ਸਾਹਿਬ ਦੇ ਟਾਈਮ ਤੋਂ ਚੱਲਦਾ ਆਉਂਦਾ ਪਿਆ।
ਹੂੰ।
ਉਹ ਕਹਿੰਦੇ ਵੀ ਤੇਰੇ ਦਾਦਾ ਜੀ ਵੀ ਯੂਜ਼ ਕਰਦੇ ਹੁੰਦੇ ਸੀ ਕਿਸੇ ਟਾਈਮ ਤੇ, ਜਦੋਂ ਪਾਕਿਸਤਾਨ ਤੋਂ ਆਏ, ਉਦੋਂ ਪਾਕਿਸਤਾਨ ਤੋਂ ਪਹਿਲਾਂ ਦੀਆਂ ਗੱਲਾਂ, ਪਾਰਟੀਸ਼ਨ ਤੋਂ ਪਹਿਲਾਂ ਦੀਆਂ ਗੱਲਾਂ, ਤੇ ਉਦੋਂ ਦਾ ਇਹ ਫਾਰਮੂਲਾ, ਉਦੋਂ ਦਾ ਇਹ ਕੀ ਹੈ, ਸਿਰਫ ਇੱਕ ਲੋਕਾਂ ਨੂੰ ਜਿਹੜੀ ਨੈਕਸਟ ਜਨਰੇਸ਼ਨ ਤੋਂ ਜਨਰੇਸ਼ਨ ਇਹ ਚੀਜ਼ਾਂ ਪਾਸ ਹੋਣੀਆਂ ਚਾਹੀਦੀਆਂ ਸੀਗੀਆਂ, ਕਿਉਂਕਿ ਅੱਜ ਦੀ ਡੇਟ 'ਚ ਜਿਹੜੇ ਬੱਚੇ ਨੇ ਉਹ ਬਿਜ਼ੀ ਬੜੇ ਨੇ, ਮੋਬਾਈਲ ਆ ਗਏ ਨੇ, ਟਾਈਮ ਨਹੀਂ ਹੈਗਾ ਬਜ਼ੁਰਗਾਂ ਦੇ ਕੋਲ ਬੈਠਣ ਦਾ, ਉਹਨਾਂ ਦੀਆਂ ਗੱਲਾਂ ਸੁਣਨ ਦਾ।
ਜੀ। ਠੀਕ ਹੈ। ਹੂੰ।
ਫਿਰ ਉਹ ਜਨਰੇਸ਼ਨ ਤੋਂ ਜਨਰੇਸ਼ਨ ਜਿਹੜੀਆਂ ਇੱਦਾਂ ਦੇ ਟੋਟਕੇ ਨੇ, ਇੱਦਾਂ ਦੇ ਨੁਸਖੇ ਨੇ, ਉਹ ਪਾਸ ਔਨ ਨਹੀਂ ਹੋ ਰਹੇ। ਦੇਖੋ ਜੀ, ਇਹਦਾ ਬੈਸਟ ਇਸਤੇਮਾਲ ਕਰ ਸਕਦੇ ਹਾਂ ਆਪਾਂ ਦੁਪਹਿਰ ਦੀ ਰੋਟੀ ਤੋਂ ਪਹਿਲਾਂ ਵੀ ਇਹਨੂੰ ਯੂਜ਼ ਕਰ ਸਕਦੇ ਹਾਂ ਆਪਾਂ, ਦੁਪਹਿਰ ਦੀ ਰੋਟੀ ਤੋਂ ਇੱਕ ਘੰਟਾ ਪਹਿਲਾਂ, ਮਤਲਬ ਤੁਸੀਂ ਲਾ ਲਓ ਵੀ ਬ੍ਰੇਕਫਾਸਟ ਤੇ ਲੰਚ ਦੇ ਦਰਮਿਆਨ ਬਾਰਾਂ ਸਾਢੇ ਬਾਰਾਂ ਵਜੇ ਦੇ ਲਾਗੇ ਬੰਨੇ ਤੁਸੀਂ ਇੱਕ ਚਮਚ ਜਿਹੜਾ ਤੁਸੀਂ you consume ਕਰ ਸਕਦੇ ਹੋ ਦਿਨ ਦੇ ਵਿੱਚ ਇੱਕੋ ਵਾਰੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਇਹਨੂੰ ਚਮਚ ਨੂੰ ਤੁਸੀਂ ਪਾਊਡਰ ਨੂੰ ਮੂੰਹ 'ਚ ਪਾ ਕੇ ਵੀ ਯੂਜ਼ ਕਰ ਸਕਦੇ ਹੋ, ਮੂੰਹ 'ਚ ਪਾ ਕੇ ਉੱਤੋਂ ਗਰਮ ਪਾਣੀ ਪੀ ਲਓ। ਦੇਖੋ ਜੀ, ਮੈਂ ਤੁਹਾਨੂੰ ਦੱਸਣ ਲੱਗਾ, ਆਪਾਂ ਨੁਸਖੇ ਬਾਰੇ ਦੱਸ ਦਿੰਦੇ ਹਾਂ।
ਹੂੰ।
ਸਭ ਤੋਂ ਪਹਿਲਾਂ ਆਪਾਂ ਅਲਸੀ ਲੈਣੀ ਹੈ।
ਠੀਕ ਹੈ।
ਅਲਸੀ ਨੂੰ ਆਪਾਂ ਜਿਹੜਾ ਪੈਨ ਹੈ ਉਹਦੇ ਵਿੱਚ ਭੁੰਨ ਲੈਣਾ, ਡਰਾਈ ਰੋਸਟ ਜਿਹਨੂੰ ਆਪਾਂ ਕਹਿੰਦੇ ਹਾਂ।
ਠੀਕ ਹੈ।
ਤਿੰਨ ਚਮਚ ਆਪਾਂ, ਹਾਂ ਤਿੰਨ ਚਮਚ ਪਹਿਲਾਂ ਆਪਾਂ ਅਲਸੀ ਲੈ ਲੈਣੀ ਹੈ ਜੀ ਜਨਾਬ।
ਅੱਛਾ, ਪਹਿਲੇ ਡਰਾਈ ਕਰਨਾ ਇਹਨਾਂ ਨੂੰ, ਰੋਸਟ ਕਰਨਾ ਇਹਨਾਂ ਨੂੰ। ਠੀਕ ਹੈ।
ਉਹਦੇ ਤੋਂ ਬਾਅਦ ਆਪਾਂ ਬਿਲਕੁਲ ਸੇਮ ਕੁਆਂਟਿਟੀ ਦੇ ਵਿੱਚ ਜਿਹੜੀ ਹੈ ਮੇਥੀ ਦਾਣਾ, ਮੇਥੀ ਦਾਣਾ ਵੀ ਲੈ ਲੈਣਾ ਜੀ ਤਿੰਨ ਚਮਚ।
ਠੀਕ ਹੈ।
ਇੱਕ ਚਮਚ ਇਹ ਲੈਣੀ ਹੈ ਜੀ।
ਠੀਕ ਹੈ।
ਅਜਵਾਇਣ।
ਠੀਕ ਹੈ।
ਠੀਕ ਹੈ ਜੀ। ਇੱਕ ਚਮਚ ਹੀ ਆਪਾਂ ਹਲਦੀ ਦਾ ਲੈਣਾ ਜੀ।
ਠੀਕ ਹੈ।
ਠੀਕ ਹੈ ਜੀ। ਇੱਕ ਚਮਚ ਆਪਾਂ ਲੈਣਾ ਜਿਹਨੂੰ ਆਪਾਂ ਡਰਾਈ ਜਿੰਜਰ ਕਹਿ ਲੈਂਦੇ ਆ ਜਾਂ ਸੁੰਢ ਕਹਿ ਲਈਦੀ ਆ।
ਠੀਕ ਹੈ।
ਸੁੱਕਾ ਅਦਰਕ। ਠੀਕ ਹੈ ਜੀ।
ਠੀਕ ਹੈ। ਕੀ ਬਾਤ ਹੈ, ਤਾਂ ਫ੍ਰੈਗਨੈਂਸ ਬੜੀ ਵਧੀਆ ਹੋਣ ਲੱਗ ਗਈ ਜੀ।
ਤੇ ਬਹੁਤ ਬਹੁਤ ਵਧੀਆ ਖੁਸ਼ਬੂ ਹੈ ਜੀ ਇਹਦੀ। ਤੇ ਇਹਨੂੰ ਆਪਾਂ ਤਕਰੀਬਨ ਤਕਰੀਬਨ ਇਹ ਇੰਨਾ ਚਮਚ ਰੋਜ਼ ਆਪਾਂ ਯੂਜ਼ ਕਰ ਸਕਦੇ ਆ। ਆ ਮੈਂ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਇਹ ਚਮਚ ਦਿਖਾਇਆ ਜਾਏ।
ਠੀਕ ਹੈ। ਜੀ ਜੀ ਜੀ।
ਤੇ ਇਹਦੇ ਵਿੱਚ ਇੱਕੋ ਵਾਰੀ ਇਸਤੇਮਾਲ ਕਰਨਾ ਹੈ।
ਕਾਹਦੇ ਨਾਲ ਇਸਤੇਮਾਲ ਕਰਨਾ ਜੀ?
ਗਰਮ ਪਾਣੀ ਨਾਲ ਯੂਜ਼ ਕਰ ਸਕਦੇ ਹੋ। ਗਰਮ ਪਾਣੀ ਦੇ ਵਿੱਚ ਪਾਊਡਰ ਨੂੰ ਘੋਲ ਕੇ ਵੀ ਲੈ ਸਕਦੇ ਹੋ, ਪਾਊਡਰ ਮੂੰਹ 'ਚ ਪਾ ਕੇ ਉੱਤੋਂ ਗਰਮ ਪਾਣੀ ਵੀ ਪੀ ਸਕਦੇ ਹੋ, ਜਿਹੜਾ ਤੁਹਾਨੂੰ ਉਹਨੂੰ ਕਿਉਂ ਮੈਥਡ ਕਨਵੀਨੀਅੰਟ ਲੱਗੇ।
ਠੀਕ ਹੈ।
ਤੇ ਜੇ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦੋਗੇ ਤੇ ਤੁਸੀਂ ਆਪ ਕਹੋਗੇ ਹਫਤੇ ਦੇ ਵਿੱਚ ਵਿੱਚ ਵੀ ਵਾਕਈ ਮਜ਼ਾ ਆ ਗਿਆ, ਠੰਡ ਪੈ ਗਈ, ਦਰਦਾਂ ਜਿਹੜੀਆਂ ਦਰਦਾਂ ਰੋਗ ਨੂੰ ਜਿਹੜਾ ਸਾਡਾ ਉਹ ਮੋੜਾ ਪੈ ਗਿਆ।
ਹੂੰ ਕੀ ਬਾਤ ਹੈ।
ਤੇ ਇਹ ਜਿਹੜਾ ਮੋੜਾ ਪੈਣਾ ਇਹ ਪਰਮਾਨੈਂਟ ਪੈਣਾ, ਕਿਉਂਕਿ ਇਹਦੇ ਵਿੱਚ ਕੋਈ ਐਲੋਪੈਥੀ ਦਵਾਈ ਨਹੀਂ ਹੈਗੀ, ਟੈਂਪਰੇਰੀ ਇਲਾਜ ਨਹੀਂ ਹੈਗਾ।
ਜੀ ਜੀ। ਠੀਕ ਹੈ।
ਇਹਨੇ ਤੁਹਾਨੂੰ ਪਰਮਾਨੈਂਟਲੀ ਜਿਹੜਾ ਤੁਹਾਡਾ ਅੰਦਰ ਗੋਡਿਆਂ 'ਚ ਗਰੀਸ ਮੁੱਕੀ ਹੋਈ ਹੈ ਉਹ ਬਣਨੀ ਸ਼ੁਰੂ ਹੋ ਜਾਏਗੀ।
ਠੀਕ ਹੈ।
ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਪਹਿਲਾਂ ਤੇ ਤੇਲ ਹੁੰਦਾ ਜੀ।
ਤੁਸੀਂ ਠੀਕ ਹੈ।
ਤੇਲ ਵੀ ਬਹੁਤ ਸ਼ਾਨਦਾਰ ਹੈ, ਉਹਦਾ ਰਿਜ਼ਲਟ ਬਹੁਤ ਪਿਆਰਾ।
ਠੀਕ ਹੈ।
ਤੇ ਉਹਦੇ ਤੋਂ ਬਾਅਦ ਸਾਡੇ ਕੋਲ ਕਰੀਮ ਵੀ ਹੁੰਦੀ ਹੈ, ਮਲਮ ਵੀ ਹੁੰਦੀ ਹੈ, ਠੀਕ ਹੈ, ਆਇੰਟਮੈਂਟ ਵੀ ਹੁੰਦੀ ਹੈ।
ਠੀਕ ਹੈ।
ਉਹਦੇ ਤੋਂ ਬਾਅਦ ਸਾਡੇ ਕੋਲ ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਜਿਹਦੇ ਨਾਲ ਗਰੀਸ ਬਹੁਤ ਜ਼ਿਆਦਾ ਛੇਤੀ ਬਣਦੀ ਹੈ, ਉਹ ਵੀ ਸਾਡੇ ਕੋਲ ਦਵਾਈ ਹੁੰਦੀ ਹੈ, ਆਪਾਂ ਆਪ ਤਿਆਰ ਕਰਦੇ ਹਾਂ।
ਹੂੰ ਹੂੰ ਹੂੰ।
ਉਹ ਦੱਸ ਦਿੰਦੇ ਆ ਜੀ ਇੱਦਾਂ ਹੈਗਾ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਪੈਂਦੀਆਂ ਨੇ ਨਾ, ਪਹਿਲੀ ਗੱਲ ਤੇ ਉਹ ਆਸਾਨੀ ਨਾਲ ਬਾਜ਼ਾਰੋਂ ਮਿਲਦੀਆਂ ਨਹੀਂ।
ਠੀਕ ਹੈ। ਨਹੀਂ, ਲੋਕ ਲੈ ਲੈਣਗੇ ਡਾਕਟਰ ਸਾਹਿਬ।
ਦੂਜੇ ਨਹੀਂ ਲੈ ਲੈਣਗੇ, ਫਿਰ ਉਹਨਾਂ ਦੀ ਜਿਹੜੀ ਰਾਈਟ ਕੁਆਲਿਟੀ ਹੈ ਉਹ ਨਹੀਂ ਮਿਲਦੀ।
ਓਕੇ।
ਫਿਰ ਉਹਦੇ ਤੋਂ ਬਾਅਦ ਉਹ 'ਚ ਸਾਈਡ ਇਫੈਕਟ ਹੋਣ ਦੇ ਬੜੇ ਚਾਂਸ ਹੁੰਦੇ ਨੇ। ਮਾੜੀ ਜਿਹੀ ਵੀ ਕਿਸੇ ਨੇ ਚੀਜ਼ ਵੱਧ ਪਾਤੀ, ਘੱਟ ਪਾਤੀ, ਉਹਦੇ ਵਿੱਚ ਜੇ ਕਿਸੇ ਨੇ ਫਰਜ਼ੀ ਸਮਾਨ ਦੇ ਦਿੱਤਾ, ਜਾਅਲੀ ਸਮਾਨ ਦੇ ਦਿੱਤਾ, ਉਹ ਕਹਿਣਾ ਜੀ ਫਾਰਮੂਲਾ ਕਿੱਥੋਂ ਨੋਟ ਕੀਤਾ, ਇਹਨੂੰ ਕਹਿਣਾ ਜੀ ਫਲਾਣੇ ਵੈਦ ਨੇ ਦਿੱਤਾ ਸੀ।
ਓਕੇ।
ਉਹਦੇ ਵਿੱਚ ਜ਼ਿੰਮੇ ਜ਼ਿੰਮੇਵਾਰੀ, ਹਾਂ, ਜ਼ਿੰਮੇਵਾਰੀ ਮੇਰੀ ਬਣ ਜਾਂਦੀ ਹੈ।
ਉਹ ਕੰਮ ਨਹੀਂ ਆਇਆ।
ਸੋ ਜਿਹੜੀਆਂ ਵੀ ਜੜੀਆਂ ਬੂਟੀਆਂ ਵਾਲਾ ਮਾਮਲਾ ਉਹ ਸਾਰਾ ਮੈਂ ਸਟ੍ਰਿਕਟਲੀ ਆਪਣੇ ਕੋਲ ਰੱਖਿਆ, ਕਿਉਂਕਿ ਮੇਰਾ ਪਹਿਲਾ ਜਿਹੜਾ ਧਰਮ ਇਹ ਵੇ ਕਿ ਕਿਸੇ ਨੂੰ ਮੇਰੇ ਫਾਰਮੂਲੇ ਦੱਸੇ 'ਚ ਨੁਕਸਾਨ ਨਹੀਂ ਹੋਣਾ ਚਾਹੀਦਾ, ਸਾਈਡ ਇਫੈਕਟ ਨਹੀਂ ਹੋਣਾ ਚਾਹੀਦਾ, ਉਹ ਚੀਜ਼ ਨਹੀਂ ਆਪਾਂ ਕਰਨੀ।
ਜੀ ਜੀ ਜੀ।